Jagjit Singh Dhallewal ਦਾ ਮਰਨ ਵਰਤ ਉੱਨੀਵੇਂ ਦਿਨ ਦੇ ਵਿੱਚ ਸ਼ਾਮਲ ਹੋ ਚੁੱਕਿਆ ਹੈ। ਕਿਸਾਨ ਲੀਡਰ ਰਕੇਸ਼ ਟਿਕੈਤ ਤੇ ਲੱਖੋਵਾਲ ਕਿਸਾਨ ਯੂਨੀਅਨ ਦੇ ਜੋ ਹਰਿੰਦਰ ਸਿੰਘ ਲੱਖੋਵਾਲ ਹੈ, ਉਹ ਵੀ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਜਾਣਨ ਦੇ ਲਈ ਪਹੁੰਚੇ ਨੇ। ਉਹਨਾਂ ਨੇ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਦੇ ਨਾਲ ਹਾਲ ਜਾਣਿਆ ਤੇ ਅੱਗੇ ਦੀ ਰਣਨੀਤੀ ਬਣਾਈ ਹੈ ਤੇ ਨਾਲ ਹੀ ਉਹਨਾਂ ਨੇ ਇਹ ਵੀ ਨਾਅਰਾ ਦਿੱਤਾ ਹੈ ਕਿ ਸਾਨੂੰ ਸਾਰੇ ਕਿਸਾਨ ਲੀਡਰਾਂ ਨੂੰ ਇਕੱਠੇ ਹੋਣਾ ਪਵੇਗਾ। ਹਰਿੰਦਰ ਸਿੰਘ ਲੱਖੋਵਾਲ ਨੇ ਕੀ ਕਿਹਾ, ਆਓ ਸੁਣਦੇ ਹਾਂ।
ਕਿਉਂਕਿ ਜਦ ਮੋਰਚੇ ਲੱਗਦੇ ਆ ਨਾ ਜੀ, ਕੁਛ ਧਿਰਾਂ ਵੱਖਰੀਆਂ ਹੋ ਗਈਆਂ ਸੀ, ਸਰਕਾਰ ਨੇ ਕੁਛ ਪਾੜ ਪਾਉਣੇ ਹੁੰਦੇ ਆ, ਸਰਕਾਰ ਨੇ ਸਾਡੇ 'ਚ ਪਾੜ ਪਾਤੇ ਸੀਗੇ, ਕੁਛ ਸਾਡੀਆਂ ਵਿਚਾਰਧਾਰਾ ਵੱਖੋ ਵੱਖਰੀਆਂ ਹੋ ਗਈਆਂ ਸੀ, ਪਰ ਮੰਗਾਂ ਸਾਡੀਆਂ ਇੱਕ ਨੇ। ਉਹ ਅਸੀਂ ਉਦੋਂ ਵੀ ਮੀਟਿੰਗਾਂ ਕੀਤੀਆਂ, ਹੁਣ ਵੀ ਅਸੀਂ ਕੋਸ਼ਿਸ਼ 'ਚ ਛੇ ਮੈਂਬਰੀ ਇੱਕ ਕਮੇਟੀ ਅਸੀਂ ਬਣਾਈ ਹੋਈ ਆ ਵੀ ਆਪਸ 'ਚ ਸਮਝੌਤਾ ਹੋ ਜਾਵੇ, ਅਸੀਂ ਆਪਸ 'ਚ ਰਲ ਜਾਈਏ। ਸਾਨੂੰ ਆਪਸ 'ਚ ਰਲਣਾ ਪਊ, ਅੱਜ ਰਲ ਜਾਈਏ, ਕੱਲ੍ਹ ਨੂੰ ਰਲ ਜਾਈਏ, ਉਹ ਤੋਂ ਬਿਨਾਂ ਇਹ ਮਸਲੇ ਹੱਲ ਨਹੀਂ ਹੋਣੇ। ਸਰਕਾਰ ਤਕੜੀ ਆ, ਸਰਕਾਰ ਡਾਢੀ ਆ, ਕਿਉਂਕਿ ਸਰਕਾਰ ਹਰਿਆਣੇ 'ਚ ਵੀ ਸਰਕਾਰ ਬਣਾ ਗਈ, ਮਹਾਰਾਸ਼ਟਰ 'ਚ ਵੀ ਬਣਾ ਗਈ। ਉਹਨਾਂ ਨੂੰ ਪਤਾ ਵੀ ਪਾੜ ਕੇ ਅੱਡ ਅੱਡ ਵੋਟਾਂ ਲੈ ਕੇ ਘਪਲੇ ਕਰਕੇ ਸਰਕਾਰਾਂ ਬਣ ਜਾਂਦੀਆਂ ਇਹਨਾਂ ਦੀਆਂ। ਇਸ ਲਈ ਕਿਸਾਨਾਂ ਨੂੰ ਜਿਵੇਂ ਅੱਗੇ ਇਕੱਠੇ ਹੋਏ ਸੀ ਵੀਹ ਦੇ ਵੀਹ ਦੇ ਵਿੱਚ, ਉਵੇਂ ਹੀ ਸਾਰੇ ਸੂਬਿਆਂ ਨੂੰ, ਸਾਰੇ ਕਿਸਾਨਾਂ ਨੂੰ ਇਕੱਠੇ ਹੋ ਕੇ ਸਰਕਾਰ ਨਾਲ ਆਡਾ ਲੈਣਾ ਪਊ, ਤਾਂ ਸਰਕਾਰ ਮੰਨੂਗੀ। ਸਾਰੀ ਦਿੱਲੀ ਆਲੇ ਦੁਆਲਿਓਂ ਘੇਰਨੀ ਪਊਗੀ। ਹੁਣ ਇਹਨਾਂ ਨੇ ਤਾਂ ਇਹ ਬਣਾਤਾ ਵੀ Punjab 'ਚ ਬੈਠੇ ਆ, Punjab ਸਰਕਾਰ ਜਾਣੇ, ਜੇ ਕੁਝ ਗੱਲਬਾਤ ਹੁੰਦੀ ਆ Punjab ਸਰਕਾਰ ਨੂੰ।